ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਫੇਰ ਇੱਕ ਵੀਡੀਓ ਤੁਹਾਨੂੰ ਦਿਖਾਉਣੀ ਆ ਸਮਰਾ ਡੇਅਰੀ ਫਾਰਮ, ਪਿੰਡ ਲੋਹਾਖੇੜਾ, ਇਹਨੂੰ ਜ਼ਿਲ੍ਹਾ ਸੰਗਰੂਰ ਪੈਂਦਾ ਤੇ ਨੇੜੇ ਧਨੌਲਾ ਮੰਡੀ ਦੇ ਰਹਿ ਜਾਂਦਾ। ਪ੍ਰਦੀਪ ਬਾਈ ਦਾ ਨਾਮ ਆ ਜਿਹਦੇ ਕੋਲ ਆਪਾਂ ਵੀਡੀਓ ਬਣਾ ਰਹੇ ਹਾਂ ਤੇ ਵੀਰ ਵਪਾਰ ਦਾ ਕੰਮ ਕਰਦਾ ਹੈ। ਕੱਲ੍ਹ ਹੀ ਇੱਕ ਵੀਡੀਓ ਤੁਹਾਨੂੰ ਚੈਨਲ ਤੇ ਦਿਖਾ ਕੇ ਹਟੇ ਆ ਗਾਵਾਂ ਦੀ। ਅੱਜ ਫੇਰ ਬਾਈ ਕੋਲ ਨਵੀਆਂ ਗਾਵਾਂ ਆਈਆਂ ਸੀ ਤੇ ਆਈਆਂ ਵੀ ਕੁਦਰਤੀ ਬਹੁਤ ਸੋਹਣੀਆਂ ਗਾਵਾਂ, ਤੇ ਫੇਰ ਸੋਚਿਆ ਵੀ ਇੱਕ ਵੀਡੀਓ ਹੋਰ ਬਣਾ ਕੇ ਦਿਖਾਈਏ। ਪਹਿਲੇ ਨੰਬਰ ਤੇ ਜਿਹੜੀ ਗਾਂ ਦਿਖਾਉਣੀ ਹੈ ਦੋਸਤੋ, ਇੱਕ ਐਚ ਐਫ ਨਸਲ ਦਾ ਡਾਇਮੰਡ ਪੀਸ ਹੀ ਹੈ। ਹਵਾਨੇ ਦੇ ਉੱਤੇ ਨਾੜਾਂ, ਇਹਦੀ ਬਣਾਵਟ ਹਰੇਕ ਪੱਖ ਤੋਂ ਤੁਹਾਨੂੰ ਸੋਹਣੀ ਲੱਗੂਗੀ। ਬਾਕੀ ਬੈਕ ਸਾਈਡ ਤੋਂ ਵੀ ਹਵਾਨਾ ਦੇਖਿਓ, ਜਿੱਦਾਂ ਸ਼ੋ ਕੁਆਲਿਟੀ ਹੁੰਦੀ ਹੈ ਦੋਸਤੋ, ਉਦਾਂ ਦਾ ਇਹ ਪਸ਼ੂ ਤੁਹਾਨੂੰ ਦਿਖਾਉਣ ਲੱਗੇ ਆ। ਇਹ ਤੋਂ ਬਿਨਾਂ ਕੁਛ ਗਾਵਾਂ ਹੋਰ ਆ ਜਿਹੜੀਆਂ ਨਵੀਆਂ ਆਈਆਂ ਹੋਈਆਂ। ਕੱਲ੍ਹ ਵਾਲੀ ਵੀਡੀਓ ਹਜੇ ਚੱਲ ਹੀ ਰਹੀ ਹੈ ਫੇਸਬੁੱਕ ਤੇ, ਅੱਜ ਹੀ ਉਹਨੂੰ ਪੋਸਟ ਕੀਤਾ, ਪਰ ਜਿਹੜੇ ਨਵੇਂ ਨਗ ਆ ਗਏ ਆ ਤਾਂ ਉਹ ਤੁਹਾਨੂੰ ਵੱਖਰੇ ਦਿਖਾ ਦਿੰਦੇ ਆ, ਕਿਉਂਕਿ ਪਸ਼ੂ ਅੱਜ ਫੇਰ ਚੰਗੀ ਕੁਆਲਿਟੀ ਦੇ ਚੰਗੇ ਦੁੱਧ ਵਾਲੇ ਬਾਈ ਕੋਲ ਪਹੁੰਚੇ ਹੋਏ ਆ। ਸੋ ਪੰਜ ਚਾਰ ਗਾਵਾਂ ਤੁਹਾਨੂੰ ਇਸ ਵੀਡੀਓ 'ਚ ਦਿਖਾਉਣ ਲੱਗਾ, ਲਾਸਟ ਤੱਕ ਵੀਡੀਓ ਦੇਖਿਓ। ਨਗ ਜਿਹੜਾ ਜੱਚ ਜੂਗਾ ਉਹਦੀ ਤਸੱਲੀ ਤੁਸੀਂ ਕਰੋਗੇ। ਨੰਬਰ ਸਕਰੀਨ ਉੱਤੇ ਬਾਈ ਦਾ ਚੱਲਦਾ ਰਹਿਣਾ। ਸ਼ੁਰੂਆਤ ਕਰਦੇ ਹਾਂ ਦੋਸਤੋ ਪਹਿਲੇ ਨੰਬਰ ਦੇ ਉੱਤੇ ਜਿਹੜੀ ਵੈੜ ਖੜੀ ਉਸੇ ਤੋਂ। ਪ੍ਰਦੀਪ ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਪ੍ਰਦੀਪ, ਆਪਾਂ ਹਜੇ ਫੇਸਬੁੱਕ ਤੇ ਤਾਜੀ ਵੀਡੀਓ ਪੋਸਟ ਕੀਤੀ ਹੈ, ਕੱਲ YouTube ਤੇ ਪਾਈ ਸੀ।
ਬਾਕੀ ਬਾਈ ਆਪਾਂ ਹੁਣ ਰੂਟੀਨ 'ਚ ਹੀ ਵੀਡੀਓ ਪਾਉਂਦੇ ਰਹਾਂਗੇ, ਮੰਨ ਲਾ ਵੀ ਜਿਵੇਂ ਜਾਨਵਰ ਇੱਕ ਤਾਂ ਐ ਹੁੰਦਾ ਵੀ ਚਲੋ ਜਾਨਵਰ ਹਫ਼ਤੇ ਦੋ ਹਫ਼ਤੇ ਬਾਅਦ ਆਉਂਦੇ ਆ।
ਠੀਕ ਹੈ। ਹੂੰ।
ਪਹਿਲਾਂ ਵੀ ਆਪਣੇ ਕੋਲੇ ਮੰਨ ਲਓ ਵੀ ਰੂਟੀਨ 'ਚ ਜਾਨਵਰ ਆਉਂਦੇ ਹੀ ਰਹਿੰਦੇ ਨੇ, ਵੀ ਆਪਣੇ ਕੋਲੇ ਹਰ ਰੋਜ਼ ਦਸ ਪੰਦਰਾਂ ਜਾਨਵਰ ਨਿਊ ਅਪ ਡਾਊਨ ਹੁੰਦੀ ਰਹਿੰਦੇ ਨੇ।
ਠੀਕ ਹੈ। ਠੀਕ ਹੈ।
ਹੁਣ ਆਪਣੇ ਕੋਲੇ ਅੱਜ ਇਹਨਾਂ 'ਚ ਅੱਠ ਨੌ ਵਹਿੜਾਂ ਨਵੀਆਂ ਆਈਆਂ ਨੇ, ਕੁਛ ਉਹ ਪਰਲੇ ਐਂਗਲ 'ਚ ਖੜੀਆਂ ਨੇ, ਕੁਛ ਇੱਧਰ ਖੜੀਆਂ ਨੇ।
ਠੀਕ ਹੈ, ਠੀਕ ਹੈ। ਜਿਹੜੀ ਪਹਿਲੇ ਨੰਬਰ ਤੇ ਵੈੜ ਆ ਬਈ?
ਇਹ ਬੱਚੀ ਬਈ ਤਾਜੀ ਸੂਈ ਹੋਈ ਆ, ਦੂਜਾ ਸੂਆ ਹੈਗਾ, ਛੇ ਦੰਦ ਆ ਤੇ ਪਰਸੋਂ ਦੀ ਤਾਜੀ ਸੂਈ ਹੋਈ ਆ।
ਹੂੰ। ਠੀਕ ਹੈ। ਠੀਕ ਹੈ।
ਦੁੱਧ ਇਹਨੇ ਪੈਂਤੀ ਛੱਤੀ ਪਲੂਣ ਨੇ ਦਿੱਤਾ, ਪਰ ਚਾਲੀ ਕਿਲੋ ਤੋਂ ਅੱਪ ਦੁੱਧ ਇਹ ਬੱਚੀ ਪਾ ਦੂਗੀ।
ਠੀਕ ਹੈ। ਪ੍ਰਦੀਪ, ਕੀ ਰੇਟ ਰਹਿਣਾ ਇਹਦਾ?
ਮੋਟੇ ਮੋਟੇ ਰੇਟ ਬਾਈ ਬੱਚੀ ਆਪਾਂ ਦੋ ਲੱਖ ਤੇ ਤੀਹ ਹਜ਼ਾਰ ਦੀ ਬੱਚੀ ਦੇਵਾਂਗੇ।
ਠੀਕ ਹੈ।
ਬਾਕੀ ਜਿਹੜਾ ਵੀਰ ਆਪਦੀ ਕੋਈ ਦੇਖੋ ਲੈਣੀ ਜਿਹਨੇ ਵੀ ਹੁੰਦੀ ਆ, ਤਸੱਲੀ ਕਰਕੇ ਚੀਜ਼ ਹੀ ਖਰੀਦਣੀ ਹੁੰਦੀ ਆ।
ਹੂੰ।
ਆਪਣੇ ਕੋਲੇ ਫਾਰਮ ਤੇ ਰੇਟ ਸਾਰੇ ਤਰ੍ਹਾਂ ਦੇ ਹੁੰਦੇ ਨੇ, ਉਹ ਅੱਗੇ ਅਗਲੇ ਨੇ ਬਾਈ ਇਹ ਦੇਖ ਕੇ ਲੈਣੀ ਹੁੰਦੀ ਵੀ ਆਪਾਂ ਕਿੱਦਾਂ ਦੇ ਜਾਨਵਰ ਦੀ ਬਰੀਡ ਖਰੀਦਣੀ ਆ, ਕਿੱਦਾਂ ਨਹੀਂ ਖਰੀਦਣੀ।
ਠੀਕ ਹੈ।
ਸੱਤਰ ਹਜ਼ਾਰ ਵਾਲੀ ਗਾਂ ਵੀ ਫਾਰਮ 'ਚ ਖੜੀ ਆ, ਪੈਂਹਠ ਵਾਲੀ ਵੀ ਖੜੀ ਆ, ਅੱਸੀ ਵਾਲੀ ਵੀ ਆ, ਨੱਬੇ ਵਾਲੀ ਵੀ ਆ। ਕਹਿਣ ਦਾ ਮਤਲਬ ਵੀ ਹਰ ਤਰ੍ਹਾਂ ਦਾ ਜਾਨਵਰ ਖੜਾ।
ਠੀਕ ਹੈ, ਜਿੱਦਾਂ ਦੀ ਚੁਆਇਸ ਆ ਕੇ ਦੇਖੇ, ਜਿਹੜਾ ਪਸ਼ੂ ਪਸੰਦ ਆਉਂਦਾ ਉਹ ਲੈ ਲੇ।
ਹਾਂ ਵੀ ਅੱਗੇ ਦੇਖਣਾ ਹੁਣ ਜਿਹੜੇ ਵੀਰ ਨੇ ਦੋ ਲੱਖ ਵਾਲੀ ਲੈਣੀ ਆ ਉਹ ਦੋ ਵਾਲੀ ਵੀ ਲਊ, ਜਿਹਨੇ ਸੱਤਰ ਵਾਲੀ ਲੈਣੀ ਆ ਉਹ ਸੱਤਰ ਵਾਲੀ ਵੀ ਲਊ।
ਸਹੀ ਹੈ। ਠੀਕ ਹੈ, ਖੋਲ ਬਈ।
ਤੋਰ ਪੱਤੇ ਨੂੰ ਬਾਹਰ।
ਸੋ ਦੋਸਤੋ ਦੂਜਾ ਸੂਆ, ਛੇ ਦੰਦ ਵੈੜ ਤੁਸੀਂ ਦੇਖਿਓ ਜੇ ਜਦੋਂ ਤੁਰੂਗੀ, ਹਜੇ ਤਾਜੀ ਸੂਈ ਆ, ਤਿੰਨ ਦਿਨ ਹੋਏ ਆ ਸੂਈ ਨੂੰ। ਹਵਾਨੇ ਦੀ ਬਣਤਰ ਦੇਖਿਓ।
ਪਰਮਾਤਮਾ ਬਾਈ ਇਹਦੀ ਉਮਰ ਲੰਬੀ ਰੱਖੇ, ਵੀ ਇਦਾਂ ਦਾ ਜਾਨਵਰ ਹਰ ਰੋਜ਼ ਨਹੀਂ ਪੈਦਾ ਹੁੰਦਾ।
ਹੂੰ। ਸਹੀ ਹੈ।
ਆਪਾਂ ਵੀ ਹਰ ਰੋਜ਼ ਵੀਡੀਓ ਬਣਾਉਣੇ ਆ, ਹਰ ਰੋਜ਼ ਦਾ ਕੰਮ ਆ।
ਹੂੰ।
ਦੇਖੋ ਇੱਥੇ ਹਰ ਤਰ੍ਹਾਂ ਦਾ ਜਾਨਵਰ ਆਉਂਦਾ ਆਪਣੇ ਕੋਲੇ, ਟੌਪ ਤੋਂ ਟੌਪ।
ਸਹੀ।
ਹੌਲੀ ਪੁੱਤ ਕੱਢੀ।
ਇਹਦੇ ਨਾਲ ਬੱਚਾ ਕੀ ਹੈ ਪ੍ਰਦੀਪ?
ਇਹਦੇ ਮੇਲ ਆ ਬਾਈ।
ਸੋ ਦੇਖੋ ਦੋਸਤੋ, ਇਹਦਾ ਢਾਂਚਾ, ਇਹਦਾ ਹਵਾਨਾ ਤੁਸੀਂ ਦੇਖ ਸਕਦੇ ਹੋ। ਦੋ ਲੱਖ ਤੇ ਤੀਹ ਹਜ਼ਾਰ ਡਿਮਾਂਡ ਹੈ। ਪਸ਼ੂ ਹਰੇਕ ਤਰ੍ਹਾਂ ਦਾ ਮਿਲਦਾ ਇੱਥੇ, ਜਿੰਨੇ ਕੁ ਪੈਸੇ ਤੁਸੀਂ ਲਾਉਣੇ ਆ ਉਹਦੇ ਹਿਸਾਬ ਤੇ ਪਸ਼ੂ ਪਸੰਦ ਕਰ ਲਓ।
ਬਾਈ ਹੋ ਸਕਦਾ ਇਹ ਵੈੜ ਦਾ ਸੌਦਾ ਵੀ ਹੋ ਜੇ, ਆਪਣਾ ਵੀਰ ਤਰਨ ਤਾਰਨ ਤੋਂ।
ਠੀਕ ਹੈ,
ਪਹਿਲਾਂ ਵੀ ਉਹਨੇ ਸੱਤ ਅੱਠ ਵੱਛੀਆਂ ਆਪਾਂ ਤੋਂ ਲਈਆਂ ਨੇ, ਆਨਲਾਈਨ ਹੀ ਲਈਆਂ ਨੇ, ਤੇ ਉਹਦਾ ਫੋਨ ਆਈ ਜਾਂਦਾ, ਸਟੇਟਸ ਲਾਇਆ ਹੋਇਆ ਸੀ ਫੋਨ ਤੇ।
ਠੀਕ ਹੈ, ਠੀਕ ਹੈ,
ਹੋ ਸਕਦਾ ਵੀ ਇਹਦਾ ਸੌਦਾ ਹੋ ਵੀ ਜਾਵੇ। ਬਾਕੀ ਅੰਜਲ ਆ ਜਿਹਦੇ ਘਰੇ ਜਾਣਾ।
ਸਹੀ ਸਹੀ ਹੈ,
ਤੇ ਬਾਕੀ ਬਾਈ ਪਹਿਲਾਂ ਵੀ ਆਪਾਂ ਗੱਲ ਕਰੀ ਆ ਵੀ ਇਹਦੀ ਕਰਮ ਵਾਲੀ ਦੀ ਪ੍ਰਮਾਤਮਾ ਉਮਰ ਲੰਬੀ ਰੱਖੇ, ਇਦਾਂ ਦੇ ਜਾਨਵਰ ਦਾ ਕੋਈ ਕਹਿਣ ਦਾ ਮਤਲਬ ਵੀ ਮੁੱਲ ਨਹੀਂ ਹੁੰਦਾ।
ਹੂੰ ਹੂੰ ਸਹੀ ਹੈ,
ਇਹ ਉਹ ਜਾਨਵਰ ਨੇ ਜਿਨ੍ਹਾਂ ਦਾ ਕੋਈ ਬਾਈ ਮੁੱਲ ਤਾਂ ਹੁੰਦਾ ਹੀ ਨਹੀਂ।
ਸਹੀ ਹੈ। ਸੋ ਦੇਖੋ ਦੋਸਤੋ, ਬਾਰਿਸ਼ ਹੋ ਰਹੀ ਹੈ ਪਰ ਤੁਹਾਨੂੰ ਇੱਕ ਬਹੁਤ ਸੋਹਣੀ ਵੈੜ ਇਸ ਮੀਂਹ ਦੇ ਮੌਸਮ 'ਚ, ਠੰਡ ਦੇ ਟਾਈਮ 'ਚ ਦਿਖਾ ਰਹੇ ਹਾਂ।
ਲੈ ਜਾ ਅੰਦਰ।
ਜਿਹਨੂੰ ਪਸੰਦ ਆਵੇ ਤਾਂ ਵੀਰ ਕਾਲ ਬਾਈ ਨੂੰ ਕਰ ਸਕਦਾ, ਨੰਬਰ ਸਕਰੀਨ ਤੇ ਚੱਲ ਰਿਹਾ। ਸੋ ਦੋਸਤੋ, ਫੇਰ ਵੈੜ ਨੂੰ ਤੁਸੀਂ ਦੇਖ ਲਓ, ਅੱਗੇ ਪਿੱਛੇ ਦਾ ਹਵਾਨਾ ਬੜਾ ਸੋਹਣਾ ਦਿਸਦਾ ਹੈ। ਤੁਸੀਂ ਇਹਦਾ ਢਾਂਚਾ।
ਨਾੜਾਂ ਨੂੜਾਂ ਬਾਈ ਬੜੀਆਂ, ਜਿੱਦਾਂ ਆਪਾਂ ਬਾਈ ਆਮ ਨਾ ਬਾਹਰਲੀਆਂ ਵੈੜਾਂ ਦੀ ਆਪਾਂ ਸਟੇਟਸ ਲਾਉਣੇ ਹੁੰਦੇ ਆ, ਉਦਾਂ ਦਾ ਜਾਨਵਰ।
ਸਹੀ,
ਵੀ ਮੇਨ ਗੱਲ ਕੀ ਆ ਵੀ ਚਲੋ ਪ੍ਰਮਾਤਮਾ ਦੀ ਉਮਰ ਲੰਬੀ ਰੱਖੇ, ਸਭ ਤੋਂ ਵੱਡੀ ਗੱਲ।
ਹੂੰ
ਦੁੱਧ ਤਾਂ ਦੋ ਕਿਲੋ ਵੱਧ ਘੱਟ, ਵੀ ਬਹੁਤ ਪਿਆਰਾ ਜਾਨਵਰ।
ਠੀਕ ਹੈ। ਸੋ ਇਹ ਦੋਸਤੋ ਪਹਿਲੇ ਨੰਬਰ ਤੇ ਸੀ, ਇਹ ਤੋਂ ਅੱਗੇ ਇੱਕ ਗਾਂ ਹੋਰ ਤੁਹਾਨੂੰ ਦਿਖਾਉਣੇ। ਪ੍ਰਦੀਪ ਬਾਈ, ਕਿੰਨਵਾਂ ਸੂਆ?
ਇਹ ਵੀ ਬੈੜ ਫਾਰਮ ਚੋਂ ਲਈ ਆ, ਦੂਜਾ ਸੂਆ, ਪਰ ਵੀ ਦੁੱਧ ਦੀ ਰਿਪੋਰਟ ਇਹਦੀ ਵੀ ਬਹੁਤ ਸੋਹਣੀ ਆ।
ਹੂੰ
ਸੈਂਤੀ ਅਠੱਤੀ ਕਿਲੋ ਦੁੱਧ ਇਹਦਾ ਚੁਆਇਆ ਹੋਇਆਗਾ।
ਠੀਕ ਹੈ,
ਥਣ ਇਹਦਾ ਮਸ਼ੀਨ ਵਾਲਾ ਵੀ, ਹੱਥੀਂ ਵੀ ਚੁਆਈ ਵਾਲਾ।
ਹੂੰ
ਤੇ ਵੀ ਕਹਿਣ ਦਾ ਮਤਲਬ ਜੇ ਵਧੀਆ ਬੰਦੇ ਕੋਲੇ ਗਈ, ਦੁੱਧ ਇਹ ਵੀ ਚਾਲੀ ਕਿਲੋ ਦੇ ਨੇੜੇ ਲਾ ਦੂਗੀ।
ਹੂੰ ਠੀਕ ਹੈ।
ਤੇ ਕੁਆਲਿਟੀ ਵੀ ਵਧੀਆ ਇਹਦੀ, ਤੇ ਅੱਡਰ ਆਰਡਰ ਦੀ ਸਾਰੇ ਪਾਸੋਂ ਵਧੀਆ। ਕਹਿਣ ਦਾ ਮਤਲਬ ਵੀ ਬਰੀਡਡ ਜਾਨਵਰ ਆ ਗਏ ਬਾਈ ਇਹ।
ਇਹਦਾ ਇਹਦਾ ਕੀ ਰੇਟ?
ਇਹ ਬਾਈ ਬਸ ਲੈਣ ਦੇਣ ਇੱਕ ਲੱਖ ਤੇ ਸੱਠ ਹਜ਼ਾਰ ਦੀ ਬੈਠ ਦੇਵਾਂਗੇ ਬਾਈ।
ਠੀਕ ਹੈ, ਤੋਰ ਦਈਏ ਇਹਨੂੰ ਵੀ ਅੰਦਰ ਅੰਦਰ ਹੀ ਤੋਰ ਲੈਂਦੇ ਹਾਂ, ਬਾਹਰ ਮੀਂਹ ਹੈ।
ਹਾਂ ਤੋਰ ਅੰਦਰ ਹੀ ਤੋਰੀ ਪੁੱਤ, ਹੌਲੀ ਚੰਗਾ।
ਸੋ ਦੋਸਤੋ, ਬਾਹਰ ਬਾਰਿਸ਼ ਹੋ ਰਹੀ ਹੈ, ਉਹਦੇ ਕਰਕੇ ਅੰਦਰ ਇਹਨੂੰ ਤੋਰਾਂਗੇ। ਇੱਕ ਲੱਖ ਸੱਠ ਹਜ਼ਾਰ।
ਬਰੀਕ ਬਰੂਕ ਬਾਈ, ਕੁਆਲਿਟੀ ਕੁਆਲਿਟੀ ਬਹੁਤ ਜ਼ਿਆਦਾ, ਨਸਲ ਬਹੁਤ ਆ। ਹੌਲੀ ਤੋਰੀ ਪੁੱਤ।
ਸੋ ਥਣ ਇਹਦਾ ਹੱਥੀਂ ਚੁਆਈ ਵਾਲਾ ਵੀ ਹੈ। ਕਿੰਨੇ ਕੁ ਦਿਨ ਲੈ ਜੂ ਪ੍ਰਦੀਪ ਇਹ?
ਬਾਈ ਹਫਤਾ ਲੈ ਜੂਗੀ, ਪਰ ਵੀ ਜਿਹੜਾ ਵੀ ਵੀਰ ਕੋਈ ਦੂਰੋਂ ਚਾਹੇ ਦੋ ਸੌ ਕਿਲੋਮੀਟਰ ਤੋਂ ਆ ਜੇ, ਵੀ ਜਿਹੜੇ ਵੀ ਜਾਨਵਰ ਆਪਾਂ ਦਿਖਾਵਾਂਗੇ, ਦੇਖੋ ਆਪਾਂ ਕੱਲ ਵੀ ਵੀਡੀਓ 'ਚ ਸੱਜਣ ਆਏ ਸੀਗੇ, ਬੈੜਾਂ ਲੈ ਗਏ ਨੇ, ਉਹਨਾਂ ਨੇ ਵੀ ਆਪਾਂ ਉਨੇ ਕੁ ਜਾਨਵਰ ਦਿਖਾਉਣੇ ਨੇ ਵੀਡੀਓ 'ਚ, ਜਿਹੜੀ ਚੀਜ਼ ਹੋਵੇ।
ਹੂੰ ਹੂੰ ਹੂੰ
ਵੀ ਕੋਈ ਅਚਨਚੇਤ ਦੇਖੋ ਕੋਈ ਨਾ ਸੌਦਾ ਬਣੇ ਮੁੜ ਜੇ, ਉਹ ਗੱਲ ਵੱਖਰੀ ਆ।
ਹੂੰ
ਪਰ ਵੀ ਜਿੱਦਾਂ ਇਹ ਵੈੜ ਆ, ਕਈ ਵਾਰ ਘਰੇਲੂ ਵੀਰ ਹੁੰਦਾ, ਆਪਾਂ ਕਹਿੰਦੇ ਵੀ ਇਕੱਲੇ ਕਹਿ ਜਾਨਵਰ ਮਸ਼ੀਨ ਤੇ ਨਹੀਂ ਰੱਖਣਾ, ਵੀ ਸ਼ੌਂਕ ਹੁੰਦਾ ਵੀ ਆਪਾਂ ਪੈਂਤੀ ਚਾਲੀ ਕਿਲੋ ਵਾਲੀ ਗਾਂ ਲੈਣੀ ਆ।
ਹੂੰ ਹੂੰ
ਇਹਦਾ ਚੋ ਹੱਥੀ ਚਵਾਈ ਵਾਲਾ ਵੀ ਥਣ ਆ। ਬਾਕੀ ਬਾਈ ਅੱਡਰ ਤਾਂ ਇਹਨੇ ਇੰਨਾ ਕੁ ਸੋਹਣਾ ਤਿਆਰ ਕਰਨਾ ਵੀ ਆਪਾਂ ਨੂੰ ਦੱਸਣ ਦੀ ਜ਼ਰੂਰਤ ਨਹੀਂ।
ਹੂੰ ਸਹੀ ਹੈ। ਸੋ ਦੋਸਤੋ, ਹਜੇ ਬਹੁਤ ਬਣਨਾ ਗਾਂ, ਹਜੇ ਕੱਚੀ ਹੈ। ਰੇਟ ਜਿਹੜਾ ਉਹ ਤੁਹਾਨੂੰ ਵੀਡੀਓ 'ਚ ਦੱਸਤਾ ਹੈ, ਬਾਕੀ ਤੁਹਾਡੀ ਆਪਦੀ ਚੁਆਇਸ ਆ ਤੁਸੀਂ ਕਿੰਨੇ ਪੈਸੇ ਲਾਉਣ।
ਰੇਟ ਬਾਈ ਆਪਣੀ ਸ਼ੁਰੂ ਤੋਂ ਆਦਤ ਹੁੰਦੀ ਆ ਵੀ ਚਾਹੇ ਦੋ ਲੱਖ ਦਾ ਜਾਨਵਰ ਆ, ਚਾਹੇ ਸੱਠ ਹਜ਼ਾਰ ਦਾ ਜਾਨਵਰ ਆ, ਰੇਟ ਆਪਾਂ ਵੀਡੀਓ 'ਚ ਹੀ ਦੱਸਣਾ ਹੁੰਦਾ।
ਸਹੀ ਹੈ,
ਅੱਗੇ ਇਹ ਵੈੜ ਆ ਬਾਈ, ਇਹ ਵੀ ਵੈੜ ਮੰਨ ਕੇ ਪੈਂਤੀ ਛੱਤੀ ਕਿਲੋ ਦੁੱਧ ਵਾਲੀ ਆ।
ਠੀਕ ਹੈ,
ਮੇਨ ਗੱਲ ਐ ਹੁੰਦੀ ਬਾਈ ਜਗਜੀਤ, ਜਿਹਨੇ ਵੀ ਪੈਸੇ ਲਾਉਣੇ ਆ ਵੀ ਕੋਲੇ ਆ ਕੇ ਤਸੱਲੀ ਕਰ ਲੈ। ਹੁਣ ਜਿਹੜੇ ਵੀਰ ਨਾਲ ਉਹ ਸੌਦਾ ਚੱਲਦਾ ਸੀ, ਉਹਨੇ ਮੰਨ ਲਾ ਦੋ ਦੋ ਲੱਖ ਰੁਪਏ ਦੀ ਗਾਂ ਵੀ ਲੈ ਲਈ, ਸਾਰੀਆਂ ਹੀ ਫੋਨ ਤੇ ਲਈਆਂ ਵਿਚਾਰੇ ਨੇ।
ਹੂੰ ਹੂੰ ਠੀਕ ਹੈ,
ਵੀ ਜਾਨਵਰ ਤੇ ਹਰ ਬੰਦਾ ਸਮਝਦਾਰੀ ਨਾਲ ਹੀ ਪੈਸੇ ਲਾਉਂਦਾ।
ਸਹੀ ਹੈ।
ਇਹ ਵੈੜ ਬਾਈ ਇੱਕ ਲੱਖ ਤੇ ਤੀਹ ਦੀ ਦੇ ਦਾਂਗੇ।
ਇੱਕ ਤੀਹ ਦੀ।
ਹਾਂ ਬਾਈ,
ਠੀਕ ਹੈ। ਇਹ ਹਜੇ ਟਾਈਮ ਲੈ ਜੂ ਸੂਣ।
ਟਾਈਮ ਬਾਈ ਪੰਦਰਾਂ ਦਿਨ ਲਊਗੀ।
ਠੀਕ ਹੈ। ਇਹ ਤੋਂ ਅੱਗੇ ਹੂੰ
ਅੱਗੇ ਪਹਿਲਣ ਵੱਛੀ ਆ ਗਈ ਬਾਈ, ਡੈਨਮਾਰਕ ਦੇ ਸੀਮਨ ਦੀ ਆ। ਦੁੱਧ ਵੱਛੀ ਪੱਚੀ ਤੋਂ ਤੀਹ ਕਿਲੋ ਦੇ ਵਿੱਚ ਨਾਰਮਲ ਦੇ ਦੂਗੀ।
ਹੂੰ ਹੂੰ
ਕੁਆਲਿਟੀ ਵੀ ਵਧੀਆ ਹੈਗੀ ਤੇ ਰੇਟ ਇਹਦਾ ਬਾਈ ਇੱਕ ਲੱਖ ਤੇ ਪੰਦਰਾਂ ਹਜ਼ਾਰ ਰੁਪਈਆ।
ਠੀਕ ਹੈ। ਸੋ ਇੱਕ ਲੱਖ ਪੰਦਰਾਂ ਹਜ਼ਾਰ।
ਬਿਲਕੁਲ ਸ਼ਹਿਦ ਮਾਰਦੀ ਆ ਬਾਈ ਹਲੇ ਇਹ, ਉੱਤੋਂ ਹਲੇ ਦਿਨ ਇਹਦੇ ਮੰਨ ਕੇ ਵੀ ਪੰਦਰਾਂ ਦਿਨ ਇਹਦੇ ਪਏ ਨੇ।
ਠੀਕ ਹੈ, ਠੀਕ ਹੈ। ਇਹਨੂੰ ਵੀ ਤੋਰ ਦੇ ਬਾਈ ਇੱਥੇ ਅੰਦਰ ਦੇ।
ਤੋਰ ਦੇ ਬਾਈ, ਅੰਦਰ ਹੀ ਤੋਰ ਦੇ ਉਹਨੂੰ, ਤੋਰ ਪੁੱਤ।
ਸੋ ਇਹ ਪਹਿਲਣ ਵੈੜ ਆ ਦੱਸੋ, ਬਾਹਰ ਬਾਰਿਸ਼ ਹੋ ਰਹੀ ਉਹਦੇ ਕਰਕੇ ਬਾਹਰ ਨਹੀਂ ਕਰਦੇ।
ਤਿਆਰੀ ਬਹੁਤ ਕਰੂ ਬਾਈ ਬੱਚੀ, ਜਿੱਦਾਂ ਵੀ ਹੱਥੀ ਚਵਾਈ ਵਾਲਾ ਥਣ ਵੀ ਆ, ਮਸ਼ੀਨ ਵਾਲਾ ਤਾਂ ਹੁੰਦਾ ਹੀ ਹੁੰਦਾ ਹੈਗਾ।
ਸਹੀ ਹੈ।
ਕਮਾਲ ਆ। ਪਹਿਲਾਂ ਨਾ ਵੱਛੀਆਂ ਆਈਆਂ ਹੋਈਆਂ ਨੇ ਬਾਈ ਆਪਣੇ ਕੋਲੇ ਚਾਰ ਅੱਜ, ਕਈ ਵਾਰ ਕਿਉਂਕਿ ਸ਼ੌਕੀਨ ਵੀਰ ਹੁੰਦੇ ਨੇ।
ਹੂੰ ਠੀਕ ਹੈ। ਉਹਨੇ ਆਪਾਂ ਇਹ ਤੋਂ ਅਗਲੀ ਦੀ ਡਿਟੇਲ ਦੱਸ ਦਈਏ ਬਾਈ ਬੰਦ।
ਹਾਂ, ਇਹ ਬੱਚੀ ਦੇ ਵੀ ਬਾਈ ਅੱਜ ਦਸ ਬਾਰਾਂ ਦਿਨ ਪਏ ਨੇ।
ਠੀਕ ਹੈ,
ਬੱਚੀ ਦੁੱਧ ਵਧੀਆ ਸਤਾਈ ਅਠਾਈ ਕਿਲੋ ਦੁੱਧ ਨਾਰਮਲ, ਤੀਹ ਕਿਲੋ ਦੁੱਧ ਵੀ ਦੇ ਦੂਗੀ ਬੱਚੀ।
ਠੀਕ ਹੈ। ਰੇਟ ਇਹਦਾ ਕੀ ਰਹਿਣਾ?
ਵਧੀਆ ਬਰੀਡ ਕੁਆਲਿਟੀ। ਰੇਟ ਬਾਈ ਇਹ ਬੱਚੀ ਦੇਵਾਂਗੇ ਇੱਕ ਲੱਖ ਤੇ ਤੀਹ ਹਜ਼ਾਰ ਦੀ।
ਇੱਕ ਤੀਹ ਦੀ।
ਕਈ ਵਾਰ ਬਾਈ ਕੋਈ ਜੋਟਾ ਲੈਂਦਾ ਹੋਇਆ ਤਾਂ ਆਪਾਂ ਪਹੁੰਚ ਕਰ ਦਿਆਂਗੇ ਅੰਮ੍ਰਿਤਸਰ ਕਈ ਇੱਧਰਲੀ ਸਾਈਡ, ਕਿਉਂਕਿ ਉਧਰ ਵੀਰ ਥੋੜੇ ਜ਼ਿਆਦਾ ਫੋਨ ਆਉਂਦੇ ਨੇ ਅੱਜ ਕੱਲ੍ਹ।
ਠੀਕ ਹੈ, ਠੀਕ ਹੈ,
ਤੋਰੀ ਪੁੱਤ ਇਹਨੂੰ ਇੱਧਰ। ਇਹ ਬਾਈ ਤਾਂ ਥੋੜਾ ਲੇਵਾ ਚੱਕ ਗਈ ਗੱਡੀ 'ਚ ਹੁਣੇ ਆ ਉਤਰੀ ਕਰਕੇ ਵੀ ਲੇਵਾ ਬਹੁਤ ਸੀ ਇਹਦਾ।
ਠੀਕ ਹੈ, ਠੀਕ ਹੈ। ਦੱਸੋ ਦੱਸੋ।
ਇੱਕ ਦੁੱਧ ਤਿਆਰ ਵਾਲੀ ਬੈਡ ਵੀ ਲਈ ਆ ਬਾਈ ਤੀਹ ਕਿਲੋ ਦੁੱਧ, ਉਹ ਸ਼ਾਮ ਨੂੰ ਆਊਗੀ।
ਠੀਕ ਹੈ। ਇਹਦਾ ਵੀ ਸੂਆ ਪਹਿਲਾਂ ਹੀ ਹੈ?
ਪਹਿਲਣ ਬਾਈ, ਪਹਿਲਣ ਬਹੁਤ ਸੋਹਣੀ ਤਿਆਰ ਹੋਊ ਬਾਈ।
ਠੀਕ ਹੈ। ਇੱਕ ਲੱਖ ਤੀਹ ਹਜ਼ਾਰ। ਬਾਡੀ ਇਦਾਂ ਦੀ ਹੈ ਦੱਸੋ ਵੀ ਬੁੱਢੀ ਨਹੀਂ ਹੁੰਦੀ ਵੈੜ। ਹਵਾਨਾ ਹੁਣ ਵੀ ਚੰਗਾ, ਪਰ ਉਤਰੀ ਗੱਡੀ ਤੋਂ ਹੋਣੀ ਹੈ। ਹਵਾਨੇ ਦੇ ਉੱਤੇ ਦਾਗ ਵੀ ਤੁਹਾਨੂੰ ਦੱਸਦੇ ਹੋਣਗੇ। ਬਾਕੀ ਨਵਾਈ ਵੀ ਅਗਲੇ ਵੀਰ ਦੀ ਹੈ।
ਇਹਦੀ ਡੀਟੋ ਕਾਪੀ ਹੋਰ ਆਉਣੀ ਆ ਬਾਈ ਇੱਕ ਪਹਿਲਣ, ਮੰਨ ਕੇ ਪੰਜ ਵੱਛੀਆਂ ਪਲੂਣਾ ਹੋਣਗੀਆਂ ਫਾਰਮ ਤੇ।
ਓਕੇ,
ਸਤਾਈ ਅਠਾਈ ਕਿਲੋ ਦੁੱਧ ਤਾਂ ਬਾਈ ਇਹਨੂੰ ਜਿਹੜਾ ਮਰਜ਼ੀ ਮੰਨ ਕੇ ਲੈ ਲੇ।
ਠੀਕ ਹੈ।
ਨਸਲ ਕੁਆਲਿਟੀ, ਅੱਡਰ ਦੀ ਕੁਆਲਿਟੀ ਵੀ ਬਹੁਤ ਬੇਕਮਾਲ ਹੀ ਆ। ਹੁਣ ਇਹਦੀ ਵੀ ਕੁਆਲਿਟੀ ਦੇਖ ਬਾਈ ਲੇਵੇ ਦੀ, ਹਲੇ ਮੰਨ ਕੇ ਚੱਲ ਵੀ ਮੋਮੀ ਕਾਗਜ਼ ਜਿੰਨੀ ਬਣੂਗੀ ਬਹੁਤ ਟੌਪ ਹੀ ਬਣੂ।
ਹੂੰ ਹੂੰ ਇਹਦੇ ਵੀ ਦੋਸਤੋ ਇੱਕ ਵਾਰ ਤੁਹਾਨੂੰ ਥਣ ਦਿਖਾ ਦਿਆਂ ਪਹਿਲਾਂ ਦੇ।
ਅੱਗੇ ਬਾਈ ਇਹ ਵੀ ਬੱਚੀ ਪਹਿਲਣ ਆ ਗਈ।
ਹੱਥੀਂ ਚੁਆਈ ਵਾਲਾ ਵੀ ਥਣ ਹੈ ਤੇ ਮਸ਼ੀਨ ਦੇ ਉੱਤੇ ਤਾਂ ਜਿੱਦਾਂ ਦਾ ਮਰਜ਼ੀ ਥਣ ਹੋਵੇ, ਮਸ਼ੀਨ ਨੇ ਤਾਂ ਚੋਈ ਦੇਣਾ।
ਚਵਾਈ ਬਾਈ ਪਹਿਲਣਾ ਬੱਚੇ ਦੇ ਥਣ ਸਾਰੀਆਂ ਦੀ ਸੋਹਣੇ ਨੇ। ਇਹਦਾ ਵੀ ਦੇਖੋ ਗੁੱਠਾ ਗੱਠਾਂ, ਕੁਆਲਿਟੀ ਬਹੁਤ ਤਿਆਰ ਬਹੁਤ ਹੋਣੀ ਹੈ।
ਹੂੰ
ਇਹ ਬੱਚੀ ਦੇ ਦਾਂਗੇ ਪਚਾਨਵੇਂ ਹਜ਼ਾਰ ਤੋਰ ਦੇ।
ਇਹ ਇਹ ਸੂਈ ਵੀ ਹੈ?
ਪਹਿਲਣ ਨਹੀਂ ਗੱਭਣਾ ਬਾਈ, ਹਲੇ ਤਾਂ ਦਸ ਦਿਨ ਲੈ ਜੂਗੀ।
ਅੱਛਾ, ਠੀਕ
ਮੰਨ ਕੇ ਵੇਖਣ ਨੂੰ ਇਦਾਂ ਲੱਗਦਾ ਜਿਵੇਂ ਸੂਈ ਹੁੰਦੀ, ਹਲੇ ਤਾਂ ਪੁੜੇ ਪਾੜੇ ਬਿਲਕੁਲ ਨਹੀਂ ਨਮਾਏ।
ਠੀਕ ਹੈ,
ਤਿਆਰ ਬਹੁਤ ਸੋਹਣੀ ਕੁਆਲਿਟੀ ਬਾਈ। ਜਿਵੇਂ ਕਈ ਵਾਰ ਕੋਈ ਜੋੜਾ ਲੈਂਦਾ, ਜੋੜੇ ਦਾ ਭਾਅ ਬਣ ਜਾਂਦਾਗਾ। ਜਿਵੇਂ ਹੁਣ ਇਹ ਬੱਚੀ ਆਪਣੇ ਕੋਲੇ ਠੀਕ ਰੇਟ ਚ ਆਈ ਹੈ, ਚਲੋ ਆਪਾਂ ਉਦਾਂ ਦਾ ਰੇਟ ਕਰਤਾ ਹੌਲੀ ਹੌਲੀ ਹੌਲੀ।
ਸਹੀ ਹੈ। ਹੂੰ ਸੋ ਦੇਖਿਓ ਅਗਾੜੀ ਵੀ ਦੱਸੋ ਤੇ ਹਵਾਨਾ ਵੀ ਤੁਸੀਂ ਦੇਖ ਸਕਦੇ ਹੋ ਕਿੰਨਾ ਕੁ ਬਣਾ ਜੂ। ਪਚਾਨਵੇਂ ਹਜ਼ਾਰ ਇਹਦੀ ਡਿਮਾਂਡ ਹੈ। ਸੋ ਜੋੜਾ ਖਰੀਦਦੇ ਹੋ ਤਾਂ ਕਿਰਾਇਆ ਬਾਈ ਵੱਲੋਂ ਹੋ ਜਾਊਗਾ, ਉਹ ਜਿੰਨਾ ਵੀ ਬਣੂਗਾ ਉਹ ਇਹ ਵੀਰ ਦੇ ਦੂਗਾ।
ਬਾਕੀ ਇਹ ਨਗ ਜਿਹੜੇ ਉਹ ਵਿਕਾਊ ਪੰਜ ਸੀ।
ਕਰਾ ਦਿੰਦੇ ਆ।
ਪ੍ਰਦੀਪ ਬਾਈ, ਇਹ ਜਰਸੀ ਕੱਲ ਵੀਡੀਓ ਪਾਈ ਸੀ, ਕੱਲ ਤੱਕ ਗੱਭਣ ਸੀ, ਹੈ ਨਾ?
ਇਹ ਬਾਈ ਹਾਂ ਬਾਈ, ਵੀਡੀਓ ਆਪਣੇ ਕੋਲੇ ਹੈਗੀ ਆ ਜੇਰ ਦੀ, ਤੇ ਇਹ ਰਾਤ ਸੂਈ ਸੀ ਗਿਆਰਾਂ ਬਾਰਾਂ ਵਜੇ, ਤੇ ਆਪਾਂ ਇਹਦੀ ਬੋਲੀ ਕੱਢੀ ਆ, ਮੰਨ ਕੇ ਚੌਦਾਂ ਕਿਲੋ ਬੋਲੀ ਕੱਢੀ ਆ।
ਹੂੰ, ਠੀਕ ਹੈ, ਠੀਕ ਹੈ।
ਤੇ ਆਪਾਂ ਉਹ ਬਾਈ ਨਾਲ ਵੀ ਗੱਲ ਹੋਈ ਸੀ, ਉਹ ਕਹਿੰਦਾ ਬਾਈ ਤੀਹ ਕਿਲੋ ਦੁੱਧ ਆਪਾਂ ਨਾਰਮਲ ਚੋਇਆ, ਜੇ ਕੋਈ ਸੱਜਣ ਉਹਦਾ ਕੰਟੈਕਟ ਨੰਬਰ ਚਾਹੁੰਦਾ ਆਪਾਂ ਉਹਦਾ ਸਿੱਧਾ ਦੇ ਦਾਂਗੇ ਬਾਈ ਦਾ, ਫਾਰਮਰ ਦਾ।
ਹੂੰ, ਠੀਕ ਹੈ। ਅੱਛਾ, ਇਹਦਾ ਰੇਟ ਕੀ ਰਹੂਗਾ?
ਰੇਟ ਬਾਈ ਆਪਾਂ ਇੱਕ ਲੱਖ ਬੱਤੀ ਹਜ਼ਾਰ ਰੁਪਏ ਦੀ ਇਹ ਵੈੜ ਦੇ ਦਿਆਂ।
ਠੀਕ ਹੈ, ਇੱਕ ਬੱਤੀ ਦੀ।
ਹਾਂ, ਇਹਨੇ ਦਿੱਤਾ ਬੱਚਾ ਬਾਈ, ਤੇ ਚਵਾਈ ਬਹੁਤ ਪਿਆਰੀ ਨਿਕਲੀ ਆ, ਚਾਹੇ ਹੱਥੀ ਚਵਾਈ ਵਾਲਾ ਲੈ ਜਾਈ, ਜਿੱਦਾਂ ਵੀ ਮੰਨ ਕੇ ਬਾਰਾਂ ਤੇਰਾਂ ਕਿਲੋ ਬੋਲੀ ਚੋ ਕੇ ਵੀ ਕੋਈ ਆਈਡੀਆ ਨਹੀਂ ਇਹਨੂੰ ਵੀ ਕਿਸੇ ਵੀ ਤਰ੍ਹਾਂ ਦਾ।
ਵੱਛਾ ਦੇਗੀ ਇਹ? ਠੀਕ। ਹੂੰ, ਠੀਕ।
ਤੋਰ ਦੇ
ਸੋ ਦੋਸਤੋ, ਇਹਨੇ ਵੱਛੇ ਨੂੰ ਜਨਮ ਦਿੱਤਾ, ਜਰਸੀ ਨਸਲ।
ਹੌਲੀ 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 ਤੋਰੇ
ਕੱਲ ਕੱਲ ਸ਼ਾਮ ਨੂੰ ਸ਼ਾਰਟ ਵੀਡੀਓ ਪਾਈ ਸੀ, ਰਾਤ ਇਹ ਸੂਪੀ ਹੈ। ਜੇ ਕੋਈ ਵੀਰ ਪਸੰਦ ਕਰਦਾ, ਦੁੱਧ ਇਹਦਾ ਕੁਛ ਚੋਇਆ ਵਿਆ, ਇਹਨੇ ਵੱਛੇ ਨੂੰ ਜਨਮ ਦਿੱਤਾ। ਸੋ ਦੋਸਤੋ, ਇੱਕ ਤਾਂ ਬਾਹਰ ਬਾਰਿਸ਼ ਦਾ ਟਾਈਮ ਹੈ, ਦੂਜਾ ਮੈਟ ਗਿੱਲੇ ਹੈ, ਪਸ਼ੂ ਸਲਿੱਪ ਕਰਦਾ, ਸੱਟ ਨਾ ਲੱਗੇ ਇਹਦੇ ਕਰਕੇ ਬਹੁਤ ਲੰਬਾ ਨਹੀਂ ਤੋਰਦੇ।
ਬਾਈ। ਮੰਨ ਕੇ ਵੀ ਉਹ ਬਾਈ ਨਾਲ ਮੈਂ ਪਹਿਲਾਂ ਵੀ ਗੱਲ ਦੱਸੀ ਹੋਈ ਸੀ ਗੱਲ, ਉਹ ਕਹਿੰਦਾ ਬਾਈ ਤੀਹ ਕਿਲੋ ਦੁੱਧ ਨਾਰਮਲ, ਕਹਿੰਦਾ ਮੈਂ ਸਿਰਫ ਦੁੱਧ ਦੇ ਮਾਰੇ ਨੇ ਵੇਚੀ ਆ, ਵੀ ਦੁੱਧ ਜ਼ਿਆਦਾ ਸਾਡੇ ਸੈਟਿੰਗ ਨਹੀਂ ਆਉਂਦੀ ਹੈਗੀ।
ਹੂੰ ਹੂੰ ਅੱਛਾ,
ਹਾਂ,
ਪ੍ਰਦੀਪ ਭਾਈ, ਇਹ ਵੀ ਨਵੀਂ।
ਇਹ ਬੈਡ ਬਾਈ ਜਿਵੇਂ ਮੰਨ ਲਾ ਪੰਦਰਾਂ ਸੋਲਾਂ ਦਿਨਾਂ ਦੀ ਕੱਚੇ, ਪਹਿਲਾਂ ਦੱਸਿਆ ਜੀ ਵੀ ਫਾਰਮ 'ਚ ਰੇਟ ਸਾਰੇ ਤਰ੍ਹਾਂ ਦੀ ਨੇ।
ਹੂੰ,
ਇਹ ਬੈਡ ਬਾਈ ਅੱਜ ਆਪਾਂ ਜਿਵੇਂ ਕੱਚੀ ਆ ਪਚੱਤਰ ਹਜ਼ਾਰ ਦੀ ਬੈਡ ਦੇ ਦਾਂਗੇ, ਦੁੱਧ ਨੇ ਪੱਚੀ ਕਿਲੋ ਦਿੱਤਾ, ਨਸਲ ਬਹੁਤ ਆ, ਕੁਆਲਿਟੀ ਵਧੀਆ, ਜਿੱਦਾਂ ਕੋਈ ਘਰੇਲੂ ਸੱਜਣ ਚਲੋ ਐ ਹੁੰਦਾ ਵੀ ਦਸ ਪੰਦਰਾਂ ਦਿਨ ਆਪਾਂ ਕੇਅਰ ਕਰ ਲਾਂਗੇ ਹਨਾ।
ਠੀਕ ਹੈ। ਹੂੰ,
ਰੇਟ ਇਹਦਾ ਵਾਜਬ ਆ। ਤੇ ਅੱਗੇ ਇਹ ਵੀ ਬਹੱਤਰ ਪਚੱਤਰ ਹਜ਼ਾਰ ਦੇ ਰੇਟ 'ਚ ਹੈਗੀ ਆ।
ਠੀਕ। ਹੂੰ
ਇੱਕ ਵੈੜ ਆਪਣੀ ਹੋਰ ਆਈ ਆ ਫਾਰਮ 'ਚੋਂ, ਇਹ ਵੈੜ ਆਈ ਆ ਹਲੇ, ਕਿਉਂਕਿ ਹਲੇ ਨਮਾਉਣ ਧਮਾਉਣ ਵਾਲੀ ਆ ਬਾਈ, ਥੋੜੀ ਲਿਬੜੀ ਬਹੁਤ ਪਈ ਆ, ਫਾਰਮ 'ਚ ਉਤਰੀ ਆ।
ਹੂੰ ਹੂੰ
ਇਹ ਬੈੜ ਬਾਈ ਆਪਾਂ ਦੇ ਦਾਂਗੇ ਇੱਕ ਲੱਖ ਤੇ ਪੰਦਰਾਂ ਹਜ਼ਾਰ।
ਇੱਕ ਲੱਖ ਪੰਦਰਾਂ ਹਜ਼ਾਰ।
ਆ ਨਸਲ ਕੁਆਲਿਟੀ ਦੇਖ ਲਓ, ਹਲੇ ਆਈ ਫਾਰਮ 'ਚ, ਕਿਉਂਕਿ ਦੂਜਿਆਂ ਦਾ ਨਮਾ ਧਮਾ ਕੇ ਬਣ ਜਾਂਦੀ ਹੁੰਦੀ ਆ ਗੱਲ, ਇਹ ਥੋੜਾ ਜਿਹਾ ਤੈਨੂੰ ਪਤਾ ਹਲੇ ਨਮਾਣੀ ਪੈਣੀ।
ਰੇਟ ਰੇਟ ਦੁਬਾਰਾ ਦੱਸ ਦਿਓ।
ਇੱਕ ਪੰਦਰਾਂ ਦੀ ਦੇ ਦਾਂਗੇ।
ਇੱਕ ਪੰਦਰਾਂ ਦੀ।
ਹਾਂ, ਦੁੱਧ ਨੇ ਤੀਹ ਬੱਤੀ ਕਿਲੋ ਆਪਾਂ ਨੂੰ ਦੱਸਿਆ ਬਾਈ ਜਿਹੜਾ ਚੋਇਆ।
ਠੀਕ ਹੈ। ਸੋ ਦੋਸਤੋ, ਬਾਕੀ ਫਾਰਮ ਦੀ ਨਿਸ਼ਾਨੀ ਤਾਂ ਤੁਹਾਡੇ ਕੋਲ ਹੈਗੀ ਹੈ। ਠੀਕ ਹੈ।
ਵੱਡਾ ਢਾਂਚਾ ਬਹੁਤ ਵੱਡਾ, ਨਮਾਈ ਧਮਾਈ ਤਾਂ ਗਾਂ ਦਾ ਹੋਰ ਹੀ ਲੈਵਲ ਬਣ ਜਾਣਾ, ਕਿਉਂਕਿ ਚਲੋ ਕੇਰਾਂ ਹੁਣ ਫਾਰਮ ਚੋਂ ਆਈ ਆ, ਹਲੇ ਰੱਸੇ ਰੁੱਸੇ ਉਹੀ ਆ।
ਹੂੰ, ਠੀਕ ਹੈ। ਸੋ ਅੱਜ ਦੀ ਇਸ ਵੀਡੀਓ 'ਚ ਪਸ਼ੂ ਵਿਕਾਊ ਸੀ ਬਾਈ ਪ੍ਰਦੀਪ ਦੇ ਕੋਲ।